ਸਿਮਰਨ, ਵੀਰਾ ਕਿੱਥੇ ਰਹਿ ਗਿਆ ਅੱਜ? ਵੀਰਾ ਆਇਆ ਹੀ ਨਹੀਂ।
ਪਤਾ ਨਹੀਂ ਵੀਰੇ।
ਆਪਾਂ ਅੱਜ ਨਾ ਵੀਰੇ ਦੇ ਪੈਸੇ ਕੱਟਾਂਗੇ।
ਹਾਂ।
ਹੋਰ ਕੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੱਲੇ ਬੱਲੇ ਬੱਲੇ, ਸਵੇਰੇ ਸਵੇਰੇ ਖਲਾਰਾ ਪਾ ਲਿਆ। ਕੀ ਕਰਦੇ ਪਏ ਸੀ?
ਸਮਾਨ ਆਇਆ ਸੀ ਕਿ ਸਮਾਨ ਲਾ ਲਈਏ। ਨਾਲੇ ਤੁਸੀਂ ਕਿੱਥੇ ਰਹਿ ਗਏ ਸੀ?
ਮੈਂ ਲੇਟ ਹੋ ਗਿਆ ਸੀ ਥੋੜਾ ਜਿਹਾ।
ਲੇਟ ਹੋ ਗਏ ਸੀ। ਵੀਰੇ, ਅੱਜ ਨਾ ਹੁਣ ਤੁਹਾਡੇ ਪੈਸੇ ਅਸੀਂ ਕੱਟਾਂਗੇ।
ਮੇਰੇ ਪੈਸੇ ਕੱਟੋਗੇ?
ਭਾਜੀ, ਤੁਸੀਂ ਲੇਟ ਆਏ ਹੋ ਨਾ।
ਨਹੀਂ, ਤੂੰ ਮੇਰੇ ਕੋਲੇ ਕੰਮ ਕਰਦਾ ਕਿ ਮੈਂ ਤੇਰੇ ਕੋਲੇ ਕੰਮ ਕਰਦਾ?
ਵੀਰੇ, ਕੰਮ ਤਾਂ ਮੈਂ ਹੀ ਕਰਦਾ ਤੁਹਾਡੇ ਕੋਲ।
ਫੇਰ?
ਪਰ ਲੇਟ ਤੁਸੀਂ ਆਏ ਹੋ ਨਾ। ਤੁਸੀਂ ਕੱਲ ਸਾਡੇ ਪੈਸੇ ਕੱਟੇ ਸੀ, ਅੱਜ ਅਸੀਂ ਤੁਹਾਡੇ ਕੱਟਾਂਗੇ।
ਅੱਛਾ, ਕੱਟ ਲਈ। ਕੱਟ ਕੇ ਜਿਹੜੀ ਮੇਰੀ ਤਨਖਾਹ ਦੇਣੀ ਉਹ ਦੇ ਦੇਂਗਾ ਨਾ?
ਵੀਰੇ, ਤਨਖਾਹ ਤਾਂ ਤੁਹਾਡੇ ਤੋਂ ਲੈਣੀ ਆ ਨਾ ਮੈਂ।
ਤੇ ਫੇਰ ਮੇਰੇ ਪੈਸੇ ਕਿੱਦਾਂ ਕੱਟੇਗਾ?
ਫਿਰ ਐ ਕਰਿਓ, ਕੱਲ ਵਾਲੇ ਤੇ ਅੱਜ ਉਹ ਹਿਸਾਬ ਦਾ ਬਰਾਬਰ ਜਿਹਾ ਕਰ ਦਿਓ।
ਅੱਛਾ। ਮੈਨੂੰ ਐ ਕਹਿ ਨਾ, ਸਵੇਰੇ ਨਰਨੇ ਕਾਲਜੇ ਚ ਚਪੇੜਾਂ ਖਾਣੀਆਂ ਨੇ। ਰੋਟੀ ਨਹੀਂ ਖਾ ਕੇ ਆਇਆ?
ਵੀਰੇ, ਖਾਧੀ ਹੈ ਰੋਟੀ।
ਚੱਲ ਫਿਰ ਕੰਮ ਕਰ। ਬੜਾ ਪੈਸੇ ਕੱਟੂਗਾ। ਤੂੰ ਕੀ ਕਰਦੀ ਆਂ ਮੇਰੀ? ਆਹ ਪਹਿਲਾਂ ਇੱਧਰ ਵਾਲਾ ਲਾ ਦੇਣਾ, ਇੱਕ ਪਾਸੇ ਸਾਫ਼ ਕਰਕੇ ਦੂਜਾ ਪਾਸਾ ਕਰਿਆ ਕਰ।
ਨਾਲੇ ਵੀਰੇ, ਸਿਮਰਨ ਨੂੰ ਨਾ ਤੁਸੀਂ ਡਾਂਟਿਆ ਕਰੋ।
ਕਿਉਂ, ਉਹਨੇ ਕੀ ਕੀਤਾ?
ਉਹ ਹਮੇਸ਼ਾ ਮੈਨੂੰ ਬੁੱਧੂ ਬਣਾ ਦਿੰਦੀ ਆ।
ਹੁਣ ਕੀ ਕਿਹਾ ਉਹਨੇ?
ਹੁਣ ਕੀ ਭਾਜੀ, ਤੁਸੀਂ ਵੀ ਨਹੀਂ ਮੈਨੂੰ ਦੱਸਿਆ। ਮੈਂ ਸਾਰੀ ਰਾਤ ਸੋਚੀ ਗਿਆ। ਸਵੇਰੇ ਉੱਠਦੇ ਸਾਰ ਮੰਮੀ ਨੂੰ ਮੈਂ ਪੁੱਛਿਆ ਕਿ ਉਹ ਜਿਹੜੀ ਕੱਲ ਗੱਲ ਹੋਈ ਸੀ ਵੀ ਕੁੜੀ ਆਂਦੀ ਆ ਵਿਆਹ ਕੇ ਕਿ ਮੁੰਡਾ ਜਾਂਦਾ ਵਾ।
ਅੱਛਾ, ਫਿਰ ਕੀ ਕਹਿੰਦੇ ਮੰਮੀ?
ਮੰਮੀ ਵੀ ਡਾਂਟਣ ਲੱਗ ਗਏ। ਮੰਮੀ ਕਹਿੰਦੇ, ਤੂੰ ਬੁੱਧੂ ਆ, ਕੁੜੀ ਆਂਦੀ ਹੁੰਦੀ ਆ, ਮੁੰਡਾ ਥੋੜੀ ਜਾਂਦਾ ਹੁੰਦਾ ਵਾ।
ਹਾਂ, ਫਿਰ ਹੁਣ ਕੀ ਸਲਾਹ ਬਣੀ?
ਵੀਰੇ, ਹੁਣ ਮੈਂ ਸੋਚਿਆ ਮੈਂ ਵਿਆਹ ਕਰਾਉਂਗਾ।
ਉਹ ਮੇਰੇ ਨਾਲ ਕਰਾਣਾ, ਮੈਨੂੰ ਕਿਉਂ ਫੜੀ ਜਾਨਾ?
ਵੀਰੇ, ਤੁਹਾਡੇ ਨਾਲ ਤਾਂ ਪਿਆਰ ਆ ਨਾ ਫਿਰ।
ਤੇ ਪਿਆਰ ਆਪਣੀ ਘਰ ਵਾਲੀ ਨੂੰ ਕਰ, ਮੈਨੂੰ ਥੋੜੀ ਕਰਨਾ।
ਉਹ ਵੀਰੇ, ਉਹ ਤਾਂ ਮੈਂ ਆਪਣੀ ਘਰ ਵਾਲੀ ਨੂੰ ਫਿਰ ਵਿਆਹ ਕੇ ਲਿਆਉਂਗਾ ਨਾ।
ਹਾਂ ਹਾਂ, ਬੜਾ ਚਾਅ ਚੜਿਆ ਤੈਨੂੰ ਵਿਆਹ ਦਾ। ਕੀ ਕਰਾਏਂਗਾ ਘਰ ਵਾਲੀ ਤੋਂ ਹੋਰ?
ਭਾਜੀ, ਕੰਮ ਕਰਾਉਂਗਾ ਨਾ ਘਰ ਦੇ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ।
ਆਹੋ, ਠੀਕ ਹੈ, ਘਰ ਵਾਲੀ ਇਸੇ ਕੰਮ ਨੂੰ ਬਣੀ ਹੈ।
ਹੋਰ
ਨਾਲੇ ਮੇਰਾ ਖਹਿੜਾ, ਮੇਰਾ ਦਿਮਾਗ ਘੱਟ ਖਾਏਂਗਾ ਨਾ, ਮੇਰਾ ਖਹਿੜਾ ਛੱਡੇਂਗਾ।
ਨਹੀਂ ਵੀਰੇ, ਮੈਂ ਲੈ ਕੇ ਆਇਆ ਕਰੂੰਗਾ ਨਾ।
ਘਰ ਵਾਲੀ ਇੱਥੇ ਲੈ ਕੇ ਆਇਆ ਕਰੇਂਗਾ?
ਉਹ ਨਹੀਂ ਵੀਰੇ, ਗਰਮਾ ਗਰਮ ਰੋਟੀਆਂ ਪਕਾ ਕੇ ਲਿਆਇਆ ਕਰੂੰਗਾ ਨਾ।
ਉਹ ਭਰਾਵਾ, ਮੈਨੂੰ ਮਿਲਦੀ ਆ ਕਰ, ਤੂੰ ਆਪਣੀ ਦਾ ਇੰਤਜ਼ਾਮ ਕਰ, ਕੰਮ ਕਰ ਲੈ। ਵਿਆਹ ਦਾ ਬੜਾ ਚਾਅ ਚੜਿਆ ਤੈਨੂੰ। ਸਿਮਰਨ, ਨਾ ਕਿਹਾ ਕਰ ਪੁੱਤ ਇਹਨੂੰ। ਹਾਂ, ਸੌਰੀ।
ਹੱਸਦੀ ਕਿਉਂ ਪਈ ਆ?
ਸੌਰੀ ਕਹਿ ਰਹੀ ਆ ਉਹ।
ਸੌਰੀ।
ਹਾਂ, ਵੀਰੇ। ਉਹਦੇ ਸੌਰੀ ਕਿਹਾ ਉਹਨੇ।
ਠੀਕ ਹੈ।
ਠੀਕ ਆ।
ਚਲੋ ਕੰਮ ਕਰੀਏ।
ਤੂੰ ਆਪਣਾ ਕਰ, ਮੈਂ ਆਪਣਾ ਕਰੂੰਗਾ।
ਠੀਕ ਹੈ।
ਸਿਮਰਨ ਵਾਸਤੇ ਰੋਟੀ ਲਿਆਇਆ ਕਰੀਂ ਭਾਬੀ ਦੇ ਹੱਥ ਦੀ।
ਨਾ ਵੀਰੇ, ਇਹਦੇ ਲਈ ਕਿਉਂ ਲਿਆਉਂਗਾ ਮੈਂ?
ਮੈਂ ਤੁਹਾਡੀ ਭੈਣ ਨਹੀਂ ਹੈਗੀ?
ਭੈਣ ਹੈਗੀ, ਤੂੰ ਲਿਆ ਕੇ ਆਨੀ ਆ?
ਓਏ, ਇਹਦੀ ਕਿਹੜਾ ਘਰ ਵਾਲੀ ਹੈਗੀ ਆ, ਤੇਰੀ ਘਰ ਵਾਲੀ ਆਣੀ ਆ।
ਨਾ ਵੀਰੇ, ਮੈਂ ਆਪਣੇ ਲਈ ਲਿਆਉਂਗਾ।
ਜਦੋਂ ਇਹਦੀ ਘਰ ਵਾਲੀ ਆ ਗਈ ਨਾ, ਫਿਰ ਤੈਨੂੰ ਵੀ ਨਹੀਂ ਲਿਆ ਕੇ ਦੇਣੀ ਉਹਨੇ।
ਕੋਈ ਗੱਲ ਨਹੀਂ, ਨਾ ਲਿਆ ਕੇ ਦੇਵੇ।
ਨੇਹਾ।
ਹਾਂਜੀ ਵੀਰੇ।
ਉਰੇ ਆ। ਭੋਲੂ, ਮੇਰੀ ਗੱਲ ਸੁਣ।
ਹਾਂਜੀ ਵੀਰੇ।
ਕੱਲ ਕੀ ਕਹਿੰਦੀ ਸੀ ਤੂੰ? ਜਦੋਂ ਤੇਰਾ ਵਿਆਹ ਹੋ ਗਿਆ, ਘਰ ਵਾਲਾ ਇੱਥੇ ਲਿਆਏਂਗੀ?
ਹੋਰ ਕੀ ਵੀਰੇ, ਇੱਥੇ ਲਿਆਉਂਗੀ।
ਆ ਦੇਖ ਲੈ, ਘਰ ਵਾਲਾ ਇੱਥੇ ਲਿਆਉਣ ਨੂੰ ਫਿਰਦੀ ਆ।
ਕਿਉਂ ਲਿਆਏਂਗੀ? ਮੈਂ ਇੱਥੇ ਹੀ ਕੰਮ ਕਰੂੰਗਾ, ਮੈਂ ਨਹੀਂ ਹਟਣ ਲੱਗਾ।
ਨਾਲੇ ਤੂੰ ਮੰਮੀ ਨੂੰ ਪੁੱਛਿਆ ਸੀ ਤੈਨੂੰ ਵਿਆਹ ਤੇ ਕਿਉਂ ਨਹੀਂ ਬੁਲਾਇਆ?
ਹਾਂਜੀ ਵੀਰੇ, ਮੈਂ ਪੁੱਛਿਆ ਸੀਗਾ। ਉਹ ਕਹਿੰਦੇ ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਉਦੋਂ ਤੂੰ ਜੰਮੀ ਨਹੀਂ ਸੀ, ਤੈਨੂੰ ਕਿਵੇਂ ਬੁਲਾ ਲੈਂਦੇ ਵਿਆਹ ਤੇ?
ਕੀ ਕਹਿੰਦੇ? ਇਹ ਵੀ ਗੱਲ ਸਹੀ ਆ। ਤੇ ਉਹਨਾਂ ਨੂੰ ਕਹਿਣਾ ਸੀ ਨਾ ਥੋੜਾ ਸਬਰ ਕਰ ਲੈਂਦੇ, ਇੰਨੀ ਕਿਹੜੀ ਵਿਆਹ ਦੀ ਕਾਹਲੀ ਪਈ ਸੀ, ਮੈਨੂੰ ਬੁਲਾ ਹੀ ਲੈਂਦੇ, ਮੈਂ ਹੋ ਹੀ ਜਾਣਾ ਸੀ।
ਹਾਂ ਵੀਰੇ, ਕੋਈ ਨਾ, ਅੱਜ ਜਾ ਕੇ ਫੇਰ ਪੁੱਛੂੰਗਾ ਮੈਂ ਮੰਮੀ ਨੂੰ।
ਹਾਂ ਹਾਂ, ਪੁੱਛੀ ਉਹਨਾਂ ਨੂੰ ਕਿ ਏਡੀ ਕਿਹੜੀ ਕਾਹਲੀ ਪਈ ਸੀ, ਹਨਾ?
ਮੈਨੂੰ ਨਹੀਂ ਬੁਲਾਇਆ ਹੱਦ।
ਲੈ ਦੱਸ, ਹੱਦ ਹੋ ਗਈ, ਘਰ ਦਾ ਪ੍ਰੋਗਰਾਮ ਹੋਵੇ ਬੁਲਾਵੇ ਨਾ, ਫਿਰ ਚੰਗਾ ਥੋੜੀ ਲੱਗਦਾ, ਹਨਾ? ਅੱਜ ਕੰਮ ਕਰ ਲੈ, ਘਰ ਜਾ ਕੇ ਲੜ ਪਈ ਫਿਰ ਅੱਜ, ਠੀਕ ਹੈ ਨਾ?
ਹੂੰ।
ਤੂੰ ਗਿਆ ਸੀ ਵਿਆਹ ਤੇ ਮੰਮੀ ਡੈਡੀ ਦੇ?
ਨਹੀਂ ਵੀਰੇ, ਮੈਨੂੰ ਵੀ ਨਹੀਂ ਬੁਲਾਇਆ।
ਫਿੱਟੇ ਮੂੰਹ ਤੁਹਾਡੇ, ਹੈ ਹੀ ਨਹੀਂ ਕੋਈ ਇੱਜ਼ਤ ਹੀ ਨਹੀਂ ਘਰੇ ਤੁਹਾਡੀ।
ਨਾਲੇ ਵੀਰੇ ਤੁਸੀਂ ਫੇਰ ਯਾਰ ਉਹਨਾਂ ਦੇ ਸਾਹਮਣੇ ਭੁੱਲ ਭੁੱਲ ਗਏ ਉਹਨੂੰ, ਫਿਰ ਉਹਨਾਂ ਨੇ ਤਾਂ ਕਹਿਣਾ ਹੀ ਆ ਨਾ ਯਾਰ।
ਅੱਛਾ ਚੱਲ ਨਹੀਂ ਕਹਿੰਦਾ। ਓਏ ਅੱਜ ਮੈਂ ਇਹਨੂੰ ਭੋਲੂ ਨਹੀਂ ਕਿਹਾ, ਠੀਕ ਆ?
ਠੀਕ ਹੈ ਵੀਰੇ।
ਦੇਖ ਨਹੀਂ ਦੱਸਤਾ।
ਕਮਾਲ ਦੀ ਗੱਲ ਹੈ ਯਾਰ, ਮੈਨੂੰ ਤਾਂ ਇਹ ਹੈ ਕਿ ਲਾਲਚ 'ਚ ਤਾਂ ਕੋਈ ਵੀ ਡੋਲ ਜਾਂਦਾ, ਤੇ ਉਹ ਤਿੰਨਾਂ ਵਿੱਚੋਂ ਇੱਕ ਵੀ ਬੰਦਾ ਨਹੀਂ ਡੋਲਿਆ। ਗਈ ਸੀ ਮੈਂ ਦੁਕਾਨ ਤੇ, ਬਹੁਤ ਜ਼ੋਰ ਲਾਇਆ ਮੈਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਮੇਰਾ ਨਾ ਸਲੂਨ ਆ, ਤਾਂ ਮੈਂ ਸਮਾਨ ਲੈਣਾ ਸੀ ਥੋੜਾ ਜਿਹਾ। ਤੁਸੀਂ ਰਿਟੇਲ ਪ੍ਰਾਈਸ ਤੇ ਦਿਓਗੇ ਜਾਂ ਹੋਲਸੇਲ ਤੇ?
ਹਾਂਜੀ, ਕਰ ਦਾਂਗੇ, ਡਿਸਕਾਊਂਟ ਕਰ ਦਾਂਗੇ ਆਪਾਂ।
ਮਤਲਬ ਕਿੰਨਾ ਕੁ ਡਿਸਕਾਊਂਟ ਕਰੋਗੇ?
ਤੁਸੀਂ ਦੱਸੋ ਲੈਣਾ ਕੀ ਆ?
ਮੈਂ ਲੈਣਾ ਤਾਂ ਪਾਰਲਰ ਲਈ ਸਮਾਨ ਹੈ, ਬਟ ਮੈਨੂੰ ਇਹ ਹੈ ਕਿ ਜੇ ਸਕੀਮ 'ਚ ਮਿਲ ਜੇ ਬਾਹਰੋਂ ਬਾਹਰ, ਜਿਵੇਂ ਤੁਸੀਂ ਦਿੰਦੇ ਰਹੇ ਹੋ,
ਨਹੀਂ ਨਹੀਂ, ਬਾਹਰੋਂ ਬਾਹਰ ਨਹੀਂ ਦਿੰਦੇ ਜੀ ਅਸੀਂ।
ਜਿਵੇਂ ਤੁਸੀਂ ਦਿੰਦੇ ਰਹੇ ਹੋ ਉਹ।
ਨਹੀਂ, ਅਸੀਂ ਨਹੀਂ ਦਿੱਤਾ ਜੀ, ਉਹ ਕੁੜੀ ਦਿੰਦੀ ਹੁੰਦੀ ਸੀ।
ਹਾਂ, ਫਿਰ ਉਹਨੂੰ ਹੀ ਕਹਿ ਦਿਓ, ਦੇ ਦੂਗੀ ਬਾਹਰੋਂ ਬਾਹਰ।
ਨਹੀਂ, ਹੁਣ ਨਹੀਂ ਦਿੰਦੇ ਜੀ।
ਕਿਉਂ, ਇਹ ਤਾਂ ਕੁੜੀ ਉਹ ਨਹੀਂ ਹੈਗੀ ਜਿਹੜੀ ਫੜੀ ਗਈ ਸੀਗੀ?
ਹਾਂਜੀ, ਚੋਰੀ ਕਰਦੇ ਫੜੀ ਗਈ ਸੀ, ਇਹ ਵੀ ਫੜੀ ਗਈ ਸੀ, ਪਾਰਲਰ ਵਾਲੀ ਵੀ ਫੜੀ ਗਈ ਸੀ।
ਹਾਂ, ਫਿਰ ਤੁਸੀਂ ਦੁਬਾਰਾ ਰੱਖ ਲਿਆ ਇਹਨੂੰ?
ਹਾਂਜੀ, ਸਾਨੂੰ ਨਹੀਂ ਪਤਾ, ਵੀਰੇ ਨੇ ਰੱਖ ਲਿਆ, ਪਰ ਵੀਰੇ ਨੇ ਡਾਂਟਿਆ ਬਹੁਤ ਸੀਗਾ ਇਹਨੂੰ, ਤੇ ਹੁਣ ਇੱਦਾਂ ਦੀ ਹਰਕਤ ਨਹੀਂ ਕਰੂਗੀ।
ਜੇ ਰੱਖੀ ਹੋਈ ਆ ਤਾਂ ਕੰਮ ਤਾਂ ਉਹੀ ਕਰੂਗੀ ਨਾ ਜਿਹੜੀ ਉਹ ਪਹਿਲਾਂ ਕਰਦੀ ਰਹੀ ਆ।
ਨਹੀਂ ਨਹੀਂ ਨਹੀਂ, ਹੁਣ
ਤੁਸੀਂ ਬਾਹਰੋਂ ਬਾਹਰ ਕਰ ਲਓ ਗੱਲ, ਮੈਨੂੰ ਵੀ ਪਹੁੰਚਾ ਦਿਆ ਕਰੋ ਸਮਾਨ।
ਨਹੀਂ, ਹੁਣ ਨਹੀਂ ਕਰਦੇ ਜੀ, ਇੱਦਾਂ ਦਾ ਕੁਛ ਨਹੀਂ ਹੈਗਾ, ਆਪਣੇ ਕੋਲ ਸਾਫ਼ ਸੁਥਰਾ ਹੀ ਕੰਮ ਹੈ ਜੀ।
ਕਿੰਨਾ ਕੁ ਸਾਫ਼ ਸੁਥਰਾ ਹੈ? ਉਹੀ ਕੁੜੀ ਚੋਰੀ ਕਰਦੀ ਸੀ, ਉਹੀ ਤੁਸੀਂ ਦੁਬਾਰਾ ਰੱਖ ਲਈ, ਸਾਫ਼ ਸੁਥਰਾ ਜੇ?
ਨਹੀਂ ਦੇਖੋ ਜੀ, ਨਾ ਮੈਨੂੰ ਪਤਾ ਵਾ ਨਾ ਇਹਨੂੰ ਪਤਾ, ਉਹਨੂੰ ਪਤਾ ਤੇ ਵੀਰੇ ਨੂੰ ਪਤਾ। ਸਾਨੂੰ ਇੰਨਾ ਪਤਾ ਵਾ ਕਿ ਜੇ ਵੀਰਾ ਕੋਈ ਫੈਸਲਾ ਲੈਂਦਾ ਵਾ ਤਾਂ ਸੋਚ ਸਮਝ ਕੇ ਲੈਂਦਾ ਤੇ ਸਹੀ ਲੈਂਦਾ ਵਾ।
ਚਲੋ ਠੀਕ ਹੈ। ਹੁਣ ਮਤਲਬ ਤੁਸੀਂ ਨਹੀਂ ਸਕੀਮ ਦੇ ਸਕਦੇ ਮੈਨੂੰ ਕੋਈ?
ਨਹੀਂ, ਇੱਦਾਂ ਨਹੀਂ, ਮੈਂ ਵੀਰੇ ਨੂੰ ਕਹਿ ਕੇ ਡਿਸਕਾਊਂਟ ਕਰਵਾ ਸਕਦਾ ਵਾਂ।
ਕਿਉਂਕਿ ਜਿਹੜੀ ਉਹ ਕੁੜੀ ਆਈ ਸੀ ਪਾਰਲਰ ਵਾਲੀ, ਉਹ ਮੇਰੀ ਫਰੈਂਡ ਆ। ਉਹਨੇ ਮੈਨੂੰ ਕਿਹਾ ਕਿ ਉੱਥੋਂ ਸਕੀਮ 'ਚ ਮਿਲ ਜਾਂਦਾ, ਚਲੋ ਤੁਸੀਂ ਵੀ ਜਾ ਕੇ ਪੁੱਛ ਲਓ। ਮੈਨੂੰ ਸੀਗਾ ਮੇਰਾ ਬਾਹਰੋਂ ਬਾਹਰ ਜੇ ਸੈੱਟ ਹੁੰਦਾ ਸਸਤੇ 'ਚ ਤਾਂ ਕੀ ਹੈ।
ਨਹੀਂ, ਬਾਹਰੋਂ ਬਾਹਰ ਕੋਈ ਸੈਟਿੰਗ ਨਹੀਂ ਹੈਗੀ, ਜੇ ਤੁਸੀਂ ਸਮਾਨ ਲੈਣਾ ਲੈ ਲਓ, ਨਹੀਂ ਤਾਂ ਸਤਿ ਸ਼੍ਰੀ ਅਕਾਲ ਜੀ।
ਨਹੀਂ, ਫਿਰ ਤਾਂ ਮੈਂ ਕਿਤੋਂ ਹੋਰ ਲੈ ਲੂੰਗੀ। ਚਲੋ ਕੋਈ ਨਹੀਂ।
ਠੀਕ ਹੈ ਜੀ।
ਮੈਨੂੰ ਲੱਗਦਾ ਕਿਤੇ ਉਹੀ ਪਾਰਲਰ ਵਾਲੀ ਨੇ ਤਾਂ ਨਹੀਂ ਭੇਜਿਆ ਇਹਨੂੰ?
ਵੀਰੇ, ਮੈਨੂੰ ਵੀ ਏਦਾਂ ਹੀ ਲੱਗਦਾ ਵਾ।
ਵੈਸੇ
ਆਪਾਂ ਨਾ ਵੀਰੇ ਨੂੰ ਦੱਸ ਦਿੰਨੇ ਆ।
ਵੀਰੇ ਨੂੰ ਤਾਂ ਦੱਸਾਂਗੇ, ਪਰ ਤੂੰ ਧਿਆਨ ਰੱਖੀ। ਵੈਸੇ ਤਾਂ ਹੁਣ ਏਦਾਂ ਕੁਝ ਕਰਦੀ ਨਹੀਂ ਨੇਹਾ ਇਹ, ਇਹਦਾ ਫਿਰ ਵੀ ਧਿਆਨ ਰੱਖੀ ਤੂੰ।
ਠੀਕ ਆ ਵੀਰੇ।
ਠੀਕ ਆ।
ਵੀ ਇੱਕ ਬੰਦਾ ਤਾਂ ਆਪਣੀ ਗੱਲਬਾਤ ਤੋਂ ਭਟਕ ਜੇ, ਕੋਈ ਨਹੀਂ ਡੋਲਿਆ। ਮੈਨੂੰ ਇਹ ਨਹੀਂ ਸਮਝ ਆਂਦੀ ਕੈਸਾ ਜਾਦੂ ਕਰਕੇ ਆਏ ਹੋ ਤੁਸੀਂ ਕਿ ਇੱਕ ਬੰਦਾ ਵੀ ਨਹੀਂ ਡੋਲਿਆ।
ਨਹੀਂ ਡੋਲੂਗਾ ਨਾ, ਇਹੀ ਚੀਜ਼ਾਂ ਤਾਂ ਮੈਂ ਕਮਾਈਆਂ ਨੇ। ਮੈਨੂੰ ਕੋਈ ਫਿਕਰ ਨਹੀਂ ਹੁੰਦੀ ਕਿ ਮੈਂ ਜੇ ਮਾਰਕੀਟ ਗਿਆ ਜਾਂ ਮੈਂ ਕੋਈ ਰਿਸ਼ਤੇਦਾਰੀ 'ਤੇ ਗਿਆ ਜਾਂ ਮੈਂ ਘਰੇ ਬੈਠਾ, ਦੁਕਾਨ 'ਤੇ ਕੋਈ ਚੀਜ਼ ਇੱਧਰ ਤੋਂ ਉੱਧਰ ਹੋ ਜੂਗੀ। ਦੇਖ, ਬਾਵਾ ਮੇਰਾ ਪੱਕਾ ਬੰਦਾ, ਮੈਂ ਉੱਥੇ ਆ ਜਾਂ ਉਹ ਉੱਥੇ, ਇੱਕੋ ਹੀ ਗੱਲ ਹੈ। ਸਿਮਰਨ ਦੀਆਂ ਮਜਬੂਰੀਆਂ ਤੇ ਸਿਮਰਨ ਦਾ ਜਿਹੜਾ ਨੇਚਰ ਹੈ ਨਾ, ਉਹ ਇੱਦਾਂ ਦਾ ਹੈ ਕਿ ਕਦੇ ਉਹ ਚੋਰੀ ਨਹੀਂ ਕਰੂਗੀ। ਜਿਹੜੀ ਰਹੀ ਤੀਜੀ ਦੀ ਗੱਲ, ਉਹ ਹੁਣ ਪਹਿਲਾਂ ਜੋ ਹੋ ਗਿਆ ਹੋ ਗਿਆ, ਹੁਣ ਨਹੀਂ ਉਹ ਕਦੇ ਇੱਦਾਂ ਦੀ ਗੱਲ ਕਰਦੀ।
ਪਰ ਸੋਚਣ ਵਾਲੀ ਗੱਲ ਇਹ ਹੈ, ਉਹੀ ਦੁਕਾਨ, ਉਹੀ ਬੰਦੇ, ਉਹੀ ਨਿੱਕੀ ਜਿਹੀ ਕੁੜੀ ਜਿਹਨੇ ਇੰਨਾ ਕੁਛ ਕਰਤਾ ਤੇ ਮਾੜੀ ਜਿਹੀ ਆਵਾਜ਼ ਵੀ ਬਾਹਰ ਨਹੀਂ ਨਿਕਲੀ ਦੁਕਾਨ ਤੋਂ, ਉਹ ਹੁਣ ਆਪਾਂ ਉਹਨੂੰ ਦੁਬਾਰਾ ਕਿਉਂ ਰੱਖਿਆ ਕਿ ਉਹ ਰਿਪੀਟ ਕਰੇ ਉਹ ਕੁਛ?
ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕਦੇ ਉਹ ਚੋਰੀ ਦਾ ਨਾਮ ਵੀ ਲੈ ਜੂਗੀ।
ਪਰ ਮੈਨੂੰ ਇਸ ਚੀਜ਼ ਦਾ ਯਕੀਨ ਨਹੀਂ ਆ ਰਿਹਾ ਕਿ ਉਹੀ ਬੰਦੇ, ਜਿੰਨਾ ਮੈਂ ਜ਼ੋਰ ਲਾ ਕੇ ਆਈ ਆ ਕਿ ਕੋਈ ਤਾਂ ਇੱਕ ਬੰਦਾ ਵਿੱਚੋਂ ਭਟਕੇ ਤੇ ਕਵੇ ਹਾਂਜੀ ਅਸੀਂ ਕਰ ਦਾਂਗੇ, ਇੱਕ ਬੰਦਾ ਵੀ ਨਹੀਂ ਬੋਲਿਆ।
ਮੈਂ ਕਹੀ ਤਾਂ ਜਾਂਦਾ, ਮੈਨੂੰ ਆਪਣੇ ਆਪ ਤੇ ਭਰੋਸਾ ਹੈ। ਜਿੰਨੀਆਂ ਸਿੱਖਿਆਵਾਂ ਮੈਂ ਉਹਨਾਂ ਨੂੰ ਦੇਤੀਆਂ, ਜਿੰਨਾ ਕੁਝ ਉਹਨਾਂ ਨੇ ਆਪਣੀ ਲਾਈਫ 'ਚ ਦੇਖ ਲਿਆ ਨਾ, ਉਹ ਕਦੇ ਡੋਲਣਗੇ ਨਹੀਂ। ਕਿਉਂ ਜ਼ੋਰ ਲਾ ਕੇ ਆਈ ਆ, ਮੈਨੂੰ ਇਹ ਦੱਸ।
ਪਰ ਯਾਰ ਮੈਂ ਨਹੀਂ ਇਹ ਗੱਲ ਮੰਨ ਸਕਦੀ ਕਿ ਉਹ ਜਿਹੜੇ ਬੰਦੇ ਨੇ ਪਹਿਲਾਂ ਉਹ ਚੀਜ਼ਾਂ ਕੀਤੀਆਂ ਹੋਣ ਕਿ ਉਹ ਬਦਲ ਸਕਦਾ ਕਦੇ ਵੀ। ਮੈਨੂੰ ਲੱਗਦਾ ਕਿ ਉਹ ਦੁਬਾਰਾ ਕਦੇ ਵੀ ਕਰੂ। ਮੈਨੂੰ ਸੀਗਾ ਕਿ ਮੈਂ ਟਰਾਈ ਮਾਰਾਂ, ਸ਼ਾਇਦ ਹੋ ਜਾਵੇ।
ਛੱਡ ਦੇ ਗੱਲ, ਨਹੀਂ ਹੋਣਗੀਆਂ। ਕਿਉਂ ਹੋਣਗੀਆਂ? ਕਿਉਂ ਤੂੰ ਉਹ ਚੀਜ਼ ਦੇ ਮਗਰ ਪਈ ਆਂ ਜਿਹੜੀ ਗੱਲ ਬੀਤ ਗਈ?
ਪਰ ਤੁਸੀਂ ਤਾਂ ਮੈਨੂੰ ਇੱਕ ਚੀਜ਼ ਸਮਝਾਓ ਵੀ ਐਦਾਂ ਦਾ ਕਿਹੜਾ ਜਾਦੂ ਕੀਤਾ ਹੈ, ਕਿਵੇਂ? ਮੈਨੂੰ ਨਹੀਂ ਸਮਝ ਆ ਰਹੀ ਕਿਉਂ, ਦੱਸੋ ਮੈਨੂੰ।
ਮੈਂ ਸੋਚਿਆ ਸੀਗਾ ਕਿ ਜਿਹੜੀ ਇਹ ਗੱਲ ਆ ਨਾ, ਮੈਂ ਆਪਣੇ ਤੱਕ ਹੀ ਰੱਖਾਂ। ਇਹ ਜਿਹੜੀ ਦੁਕਾਨ ਦੀ ਗੱਲ ਆ, ਜਿੱਥੇ ਸ਼ੁਰੂ ਹੋਈ ਸੀ ਉੱਥੇ ਖਤਮ ਹੋ ਗਈ। ਉਹੀ ਕੁੜੀ ਨੇ ਚੋਰੀ ਕੀਤੀ, ਉਹੀ ਕੁੜੀ ਫੜੀ ਗਈ, ਆਪਣੀ ਗਲਤੀ ਮੰਨ ਗਈ, ਹਨਾ? ਕਿਸੇ ਨੂੰ ਬਾਹਰ ਕੰਨੋ ਕੰਨ ਖਬਰ ਤਾਂ ਨਹੀਂ ਹੋਈ। ਇਸ ਕਰਕੇ ਮੈਨੂੰ ਉਹ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲਈਆਂ, ਪਰ ਮੈਨੂੰ ਅੱਜ ਤੁਹਾਨੂੰ ਜਵਾਬ ਦੇਣਾ ਪਏਗਾ ਵੀ ਇਹ ਕਿੱਦਾਂ।
ਬਸ ਮੈਨੂੰ ਦੱਸੋ।
ਮੇਰਾ ਦਿਲ ਨਹੀਂ ਕਰ ਰਿਹਾ ਕਿਸੇ ਨੂੰ ਦੱਸਣ ਦਾ।
ਪਰ ਤੁਹਾਨੂੰ ਦੱਸਣਾ ਪੈਣਾ।
ਜਦੋਂ ਇਹ ਗੱਲ ਹੋਈ ਸੀ ਨਾ, ਜਦੋਂ ਇਹ ਚੋਰੀ ਹੋਈ, ਕੁੜੀ ਫੜੀ ਵੀ ਗਈ, ਮੈਂ ਉਹਨੂੰ ਸਮਝਾਇਆ ਵੀ, ਉਸ ਤੋਂ ਅਗਲੇ ਦਿਨ ਹੀ ਆਹੀ ਜਗ੍ਹਾ ਤੇ ਮੈਂ ਬੈਠਾ ਸੀਗਾ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਇੱਥੇ ਕਿਵੇਂ?
ਵੀਰੇ, ਮੈਂ ਪੁੱਛ ਪੁੱਛ ਕੇ ਆਈ ਹਾਂ ਗਲੀ 'ਚ।
ਪੁੱਛ ਕੇ ਤਾਂ ਤੂੰ ਆ ਗਈ, ਚੱਲ ਬਹਿ ਜਾ। ਹਾਂ ਦੱਸੋ, ਕੀ ਕੰਮ ਹੈ?
ਵੀਰੇ, ਮੈਂ ਕਹਿਣਾ ਸੀ ਕਿ ਤੁਸੀਂ ਮੈਨੂੰ ਦੁਕਾਨ 'ਤੇ ਰੱਖ ਲਓ।
ਦੁਕਾਨ ਤੇ ਰੱਖ ਲਓ?
ਹਾਂਜੀ।
ਤੈਨੂੰ ਸ਼ਰਮ ਨਹੀਂ ਆਉਂਦੀ? ਇੰਨਾ ਕੁਝ ਹੋਣ ਤੋਂ ਬਾਅਦ ਵੀ ਤੂੰ ਮੇਰੇ ਕੋਲੇ ਰਿਕੁਐਸਟ ਲੈ ਕੇ ਆ ਗਈ ਹੈ ਕਿ ਮੈਂ ਤੈਨੂੰ ਦੁਕਾਨ ਤੇ ਰੱਖ ਲਾਂ ਤਾਂ ਕਿ ਮੈਂ ਹੋਰ ਚੋਰੀਆਂ ਕਰਾਵਾਂ ਦੁਕਾਨ ਤੇ?
ਨਹੀਂ ਵੀਰੇ, ਮੇਰੇ ਤੋਂ ਗਲਤੀ ਬਹੁਤ ਵੱਡੀ ਹੋ ਗਈ ਆ। ਮੈਂ ਉਹ ਦੀਦੀ ਦੀ ਗੱਲਾਂ ਦੇ ਵਿੱਚ ਆ ਕੇ ਸਭ ਕੁਝ ਕੀਤਾ ਸੀ।
ਦੇਖ ਨੇਹਾ, ਮੈਂ ਕੋਈ ਦੁਕਾਨ ਤੇ ਬੰਦਾ ਵਾੜਦਾ ਨਾ ਤੇ ਪੂਰੇ ਵਿਸ਼ਵਾਸ ਨਾਲ ਵਾੜਦਾ। ਮੈਂ ਪੈਸੇ ਦਾ ਨੁਕਸਾਨ ਜਰ ਸਕਦਾ, ਪਰ ਜਿਹੜਾ ਬੰਦਾ ਮੇਰਾ ਵਿਸ਼ਵਾਸ ਤੋੜਦਾ ਨਾ, ਉਹਨੂੰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਰਹਿਣ ਦਿੰਦਾ। ਇਸ ਕਰਕੇ ਮੇਰੇ ਵੱਲੋਂ ਕੋਈ ਉਮੀਦ ਨਾ ਰੱਖ ਦੁਕਾਨ ਦੀ।
ਵੀਰੇ, ਜਿੰਨਾ ਵੀ ਨੁਕਸਾਨ ਹੋਇਆ ਨਾ, ਮੈਂ ਉਹਦੇ ਸਾਰੇ ਪੈਸੇ ਤੁਹਾਨੂੰ ਦੇ ਦਾਂਗੀ। ਪਲੀਜ਼ ਮੈਨੂੰ ਤੁਸੀਂ ਦੁਕਾਨ 'ਤੇ ਰੱਖ ਲਓ।
ਨੇਹਾ, ਜੇ ਤੂੰ ਇਹ ਸੋਚ ਰਹੀ ਆ ਨਾ ਕਿ ਮੈਂ ਤੈਨੂੰ ਦੁਕਾਨ ਤੇ ਰੱਖ ਲੂੰਗਾ, ਇਹ ਤਾਂ ਆਪਣੇ ਦਿਮਾਗ 'ਚੋਂ ਕੱਢ ਦੇ। ਤੂੰ ਤਾਂ ਜੇ ਸਮਾਨ ਲੈਣ ਵੀ ਆਏਂਗੀ ਨਾ, ਮੈਂ ਤਾਂ ਵੀ ਤੈਨੂੰ ਸਮਾਨ ਵੀ ਨਹੀਂ ਦਊਂਗਾ।
ਵੀਰੇ, ਤੁਸੀਂ ਮੈਨੂੰ ਛੋਟੀ ਭੈਣ ਸਮਝ ਕੇ ਰੱਖ ਲਓ ਇੱਥੇ ਦੁਕਾਨ 'ਤੇ। ਜੇ ਮੇਰਾ
ਨਹੀਂ, ਭੈਣਾਂ ਇਦਾਂ ਕਰਦੀਆਂ ਹੁੰਦੀਆਂ ਨੇ? ਜੇ ਆਪਣੇ ਬ੍ਰਦਰ ਦੀ ਸ਼ਾਪ ਹੋਵੇ, ਉੱਥੇ ਚੋਰੀ ਕਰਨਗੀਆਂ ਹੈਂ, ਤੇ ਚੋਰੀ ਦਾ ਸਮਾਨ ਬਾਹਰ ਵੇਚਣਗੇ?
ਨਹੀਂ ਵੀਰੇ, ਅੱਗੇ ਤੋਂ ਕੁਛ ਗਲਤੀ ਨਹੀਂ ਹੋਊਗੀ।
ਦੇਖ, ਮੈਨੂੰ ਇਹ ਚੀਜ਼ਾਂ ਨਾਲ ਕੋਈ ਹੁਣ ਫਰਕ ਨਹੀਂ ਪੈਂਦਾ। ਇਹੀ ਚੀਜ਼ਾਂ ਜੇ ਤੂੰ ਪਹਿਲਾਂ ਸੋਚੀਆਂ ਹੁੰਦੀਆਂ ਨਾ, ਤੇ ਸ਼ਾਇਦ ਮੈਂ ਤੈਨੂੰ ਰੱਖ ਵੀ ਲੈਂਦਾ ਤੇ ਇਹ ਮੌਕਾ ਵੀ ਨਾ ਆਉਂਦਾ ਕਿ ਤੂੰ ਮੇਰੇ ਕੋਲੇ ਰਿਕੁਐਸਟ ਲੈ ਕੇ ਆਉਂਦੀ, ਹਨਾ?
ਵੀਰੇ, ਇੱਕ ਮੌਕਾ ਦੇ ਕੇ ਦੇਖੋ ਮੈਨੂੰ।
ਮੈਂ ਨਹੀਂ ਦੇ ਸਕਦਾ ਨੇਹਾ। ਇਸ ਸ਼ੁਕਰ ਕਰ ਮੈਂ ਤੈਨੂੰ ਪੁਲਿਸ ਵਾਲਿਆਂ ਕੋਲ ਨਹੀਂ ਫੜਾਇਆ, ਕਿਉਂਕਿ ਮੇਰੀ ਦੁਕਾਨ ਦੀ ਕੋਈ ਇੱਜ਼ਤ ਹੈ। ਮੈਂ ਚਾਹੁੰਦਾ ਸੀ ਮੇਰੀ ਦੁਕਾਨ ਦੀ ਇੱਜ਼ਤ ਇੱਦਾਂ ਹੀ ਬਣੀ ਰਹੇ, ਤਾਂ ਹੀ ਮੈਂ ਘਰ ਦੀ ਗੱਲ ਘਰ 'ਚ ਹੀ ਨਿਬੇੜੀ ਹੈ। ਸਮਝ ਗਈ ਮੇਰੀ ਗੱਲ?
ਹਾਂਜੀ ਵੀਰੇ।
ਅੱਜ ਤੋਂ ਬਾਅਦ ਮੈਨੂੰ ਇਹ ਚੀਜ਼ ਕਹਿਣ ਨਾ ਆਈ ਕਿ ਮੈਨੂੰ ਦੁਕਾਨ ਤੇ ਰੱਖ ਲਓ।
ਵੀਰੇ, ਜੇ ਮੇਰਾ ਸਕਾ ਭਰਾ ਹੁੰਦਾ, ਉਹ ਮੇਰੇ ਨਾਲ ਇੱਦਾਂ ਨਹੀਂ ਕਰਦਾ। ਪਲੀਜ਼ ਤੁਸੀਂ ਮੇਰਾ ਵੱਡਾ ਭਰਾ ਮੰਨ ਕੇ ਮੈਨੂੰ ਰੱਖ ਲਓ ਦੁਕਾਨ 'ਤੇ। ਅੱਗੇ ਤੋਂ ਕੋਈ ਗਲਤੀ ਨਹੀਂ ਕਰੂੰਗੀ ਮੈਂ, ਇਮਾਨਦਾਰੀ ਨਾਲ ਕੰਮ ਕਰੂੰਗੀ। ਮੇਰੀ ਬਹੁਤ ਮਜਬੂਰੀ ਤਾਂ ਮੈਂ ਕੰਮ ਕਰ ਰਹੀ ਹਾਂ।
ਨੇਹਾ, ਚੱਲ ਕੋਈ ਨਾ, ਮੈਨੂੰ ਇੱਕ ਦਿਨ ਦਾ ਟਾਈਮ ਦੇ, ਮੈਂ ਦੇਖਣਾ ਚਾਹੁੰਦਾ ਤੇਰੀ ਕਿੰਨੀ ਕੁ ਮਜਬੂਰੀ ਆ।
ਹਾਂਜੀ ਵੀਰੇ।
ਠੀਕ ਹੈ, ਹੁਣ ਤੂੰ ਜਿੱਥੇ ਜਾ ਰਹੀ ਹੈ ਉੱਥੇ ਜਾ। ਜੇ ਮੈਂ ਤੈਨੂੰ ਕੱਲ੍ਹ ਬੁਲਾਉਂਗਾ ਫਿਰ ਤੂੰ ਦੁਕਾਨ 'ਤੇ ਆਈਂ।
ਠੀਕ ਹੈ ਵੀਰੇ।
ਚਾਹ ਪਾਣੀ ਪੀਣਾ?
ਨਹੀਂ ਵੀਰੇ।
ਚਲੋ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਨਹੀਂ ਹੈ, ਅੱਜ ਬੜੀ ਜਲਦੀ ਆ ਗਈ।
ਮੰਮੀ, ਉਹ ਮੈਂ ਜਲਦੀ ਆ ਗਈ ਦੁਕਾਨ ਤੋਂ ਅੱਜ।
ਕਾਹਦੇ ਲਈ ਜਲਦੀ ਆ ਗਈ? ਅੱਜ ਕੀ ਹੋਇਆ?
ਵੀਰੇ ਨੇ ਨਾ ਮੈਨੂੰ ਦੁਕਾਨ ਤੋਂ ਕੱਢਤਾ।
ਕਿਉਂ, ਕੀ ਹੋਇਆ ਸੀਗਾ ਤਾਂ ਕੱਢ ਦਿੱਤਾ ਦੁਕਾਨ ਤੇ?
ਕੁਛ ਨਹੀਂ ਮੰਮੀ।
ਆਪਣੇ ਘਰ ਕੇ ਹਾਲਾਤ ਦੇਖੋ ਕਿੱਦਾਂ ਦੇ ਹੈ। ਹੈਂ, 2-3 ਹਜ਼ਾਰ ਰੁਪਇਆ ਜਿਹੜੇ ਪਾਉਂਦੀ ਸੀ, ਉਹ ਵੀ ਗੁਜ਼ਾਰਾ ਚੱਲਦਾ ਸੀਗਾ ਆਪਣਾ, ਹੈ ਨਾ ਬਾਬੂ? ਕਿਉਂ, ਇਹਨੇ ਕੋਈ ਗਲਤੀ ਤਾਂ ਭਾਈ ਹੋ ਨਹੀਂ?
ਨਹੀਂ ਮੰਮੀ, ਕੁਛ ਨਹੀਂ ਹੋਇਆ।
ਹਾਂ, ਕੋਈ ਗਲਤੀ ਨਹੀਂ ਭਾਈ ਤਾਂ ਕਿਉਂ ਕੱਢਿਆ, ਕਿਉਂ? ਹੂੰ, ਕੀ ਹੋਇਆ ਸੀਗਾ? ਸੱਚੀ ਦੱਸ।
ਕੁਛ ਨਹੀਂ ਹੋਇਆ ਮੰਮੀ।
ਹੂੰ, ਕੋਈ ਤਾਂ ਭਾਈ ਉਹ ਨਹੀਂ, ਕੁਛ ਤਾਂ ਇਹਨੇ ਹੋਇਆ ਹੋਣਾ ਤਾਂ ਹੀ ਕੱਢਿਆ ਨੇ।
ਨਹੀਂ ਮੰਮੀ।
ਦੇਖੋ ਲੈਂਟਰ ਵੀ ਦੇਖੋ, ਕੁਛ ਭਰਿਆ ਨੇ ਮਾ ਚੁਵਤੀ ਵਤੀ ਸਭ ਪਾਣੀ ਬੈਠੇ ਕੇ ਜਗ੍ਹਾ ਹੈ ਆਪਣੇ ਘਰ ਮਾ ਕਹੀਂ ਨੇ? और बहन भी तुम्हारी देखो तबीयत खराब हैगी, ਕਿੰਨੀ ਹਾਲਾਤ ਖਰਾਬ ਕੀ ਹੈ ਨਹੀਂ। ਉਹ ਵੀ ਕੰਮ ਤੇ ਬੈਠੀ ਹੈ ਘਰੇ ਹੀ ਨਹੀਂ। ਹੂੰ, ਕੀ ਹੋਇਆ ਸੀਗਾ? ਸੱਚੀ ਦੱਸੋ। ਹੂੰ,
ਕੁਛ ਨਹੀਂ ਮੰਮੀ।
ਕੁਛ ਤਾਂ ਹੋਇਆ ਹੋਇਆ ਨਾ, ਤਾਂ ਕਿਉਂ ਨਿਕਾਲਿਆ, ਕਿਉਂ ਵੀਰੇ ਨੇ? ਹੂੰ, ਕਿਉਂ ਕੱਢਿਆ? ਦੱਸ ਬੇਟਾ, ਕਿਉਂ ਨਿਕਾਲਿਆ? ਕੀ ਹੋਇਆ ਸੀਗਾ? ਸੱਚੀ ਦੱਸ ਨੇ।
ਕੁਛ ਨਹੀਂ।
ਨਹੀਂ, ਦੱਸ ਤੂੰ, ਸੱਚੀ ਦੱਸ ਦੇ, ਕੀ ਹੋਇਆ ਸੀਗਾ? ਹੈਂ?
ਕੁਛ ਨਹੀਂ ਹੋਇਆ ਮੰਮੀ।
तो कुछ तो ਹੋਇਆ ਹੋਣਾ बाबू। अपने घर के हालात देखो कैसी ये नहीं हुई है, है ना? देखो अपने पापा अकेले ਕਮਾਉਂਦੇ ਆ, ਹੈ ਨਾ? ਫੇਰ ਇਹਨੇ ਕਿੱਦਾਂ ਇਹਨੇ ਗੁਜ਼ਾਰਾ ਹੋਊਗਾ?
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਹੋਰ?
ਠੀਕ ਹੈ ਆਂਟੀ। ਅੱਛਾ, ਤੇ ਮਾਂ ਧੀ ਦੀ ਕੋਈ ਗੱਲ ਚੱਲਦੀ ਪਈ ਆ?
ਹਾਂ ਹਾਂ, ਪਰ ਬੇਟਾ ਇਹਨੇ ਨੇ ਪਤਾ ਨਹੀਂ ਕਿੱਦਾਂ ਦੁਕਾਨ ਤੇ ਨਿਕਾਲ ਦਿਆ, ਹੁਣ ਕਿੱਦਾਂ ਗੁਜ਼ਾਰਾ ਹੋਊਗਾ ਮੇਰਾ ਨੇ।
ਓਹੋ, ਕੋਈ ਨਹੀਂ ਦੁਕਾਨ ਤੋਂ ਕੱਢਿਆ, ਮੇਰੇ ਕੋਲ ਹੀ ਕੰਮ ਕਰਦੀ ਆ ਇਹ।
ਅੱਛਾ।
ਅੰਮੀ, ਉਹੀ ਵੀਰਾ ਜਿੱਥੇ ਮੈਂ ਕੰਮ ਕਰਦੀ ਸੀ।
ਅੱਛਾ
ਕਿਤੇ ਨਹੀਂ ਕੱਢਿਆ, ਤੁਹਾਡੇ ਨਾਲ ਮਜ਼ਾਕ ਕਰਦੀ ਆ।
ਅੱਛਾ, ਕਿਉਂ, ਕੀ ਹੋਇਆ ਸੀਗਾ?
ਕਿਉਂ ਮਜ਼ਾਕ ਕਰਦੀ ਆ ਮੰਮੀ ਨਾਲ?
ਕਿਉਂ ਮਜ਼ਾਕ ਕਰਦੀ ਹੈ?
ਹੈਂ? ਤੈਨੂੰ ਪਤਾ ਨਹੀਂ ਘਰ ਦੇ ਹਾਲਾਤ ਕਿਹੋ ਜਿਹੇ ਆ?
ਦੇਖ ਜਾ ਨਾ, ਲੈਂਟਰ ਪਿਆ ਹੋਇਆ, ਬਾਰਿਸ਼ ਚ ਚੋਂਦਾ ਵੀ ਹੋਣਾ ਇਹ।
ਦੇਖੋ। ਕੁਛ हाँ जी, ਚੋਂਦਾ बेटा ने बहुत पानी। मैं तो डर कर ਸੌਂਦੀ नहीं इधर वाले कमरा में, यहाँ बड़े पानी ਚੋਂਦਾ ਨੇ।
ਓਹੋ, ਛੋਟੀ ਕੁੜੀਆ ਵੀ ਬਿਮਾਰ ਹੈ ਜੀ।
ਹਾਂ, ਛੋਟੀ ਕੁੜੀਆ ਵੀ ਬਿਮਾਰ ਹੈਗੀ।
ਦੇਖ ਲੈ ਫਿਰ, ਤੂੰ ਮਜ਼ਾਕ ਕਰੀ ਜਾਂਦੀ ਹੈ ਮੰਮੀ ਨਾਲ।
ਹੋਰ ਉਹਨੂੰ ਸਾਰੇ ਨੇ।
ਇਹ ਕੋਈ ਇਹ ਮਤਲਬ ਇਹ ਤਰੀਕਾ ਹੁੰਦਾ ਮਜ਼ਾਕ ਕਰਨ ਦਾ? ਮੈਨੂੰ ਇਹ ਦੱਸ। ਹੈਂ, ਮੈਂ ਇਹਨੂੰ ਕਿਹਾ ਮੈਂ ਤੇਰੇ ਘਰੇ ਚਾਹ ਪੀਣੀ ਆ, ਮੈਨੂੰ ਕਹਿੰਦੀ ਆਪਾਂ ਮੰਮੀ ਨਾਲ ਮਜ਼ਾਕ ਕਰਦੇ ਆ ਕਿ ਮੈਨੂੰ ਦੁਕਾਨ ਤੋਂ ਕੱਢਦਾ।
ਹੂੰ।
ਜੇ ਹੁਣ ਤੇਰੇ ਚੰਡ ਪੈ ਜਾਂਦੀ ਫੇਰ?
ਹੈਂ, ਹੁਣ ਤਾਂ ਮੈਂ ਫਿਰ ਮਾਰਦੀ ਮੈਂ ਕਿ ਨਹੀਂ ਹੈ, ਫਿਰ ਪਤਾ ਹੈ ਤੈਨੂੰ? ਹੈਂ?
ਨਹੀਂ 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 ਆਂਟੀ, ਮਾਰਿਆ ਨਾ ਕਰੋ, ਬਹੁਤ ਸਿਆਣੀ ਕੁੜੀ ਆ ਇਹ। ਤੁਸੀਂ ਇਦਾਂ ਕਰੋ, ਮੇਰੇ ਵਾਸਤੇ ਚਾਹ ਤਾਂ ਬਣਾਓ, ਮੈਂ ਪਹਿਲੀ ਵਾਰੀ ਆਇਆ ਤੁਹਾਡੇ ਘਰੇ।
ਕੋਈ ਨਹੀਂ ਬੇਟਾ, ਬੈਠੋ, ਮੈਂ ਚਾय ਬਣਾ ਕੇ ਲੈ ਕੇ ਆਂਦਾ।
ਹਾਂ, ਤੁਸੀਂ ਚਾਹ ਬਣਾਓ, ਮੈਂ ਇਹਦੇ ਨਾਲ ਗੱਲ ਕਰਦਾ। ਇਦਾਂ ਦਾ ਮਜ਼ਾਕ ਨਹੀਂ ਕਰੀਦਾ।
ਕਰਾ ਪੁੱਛਾ ਇਹਨੂੰ ਕਿਹੜੀ ਗਲਤੀ ਹੋਈ ਹੈ।
ਨਹੀਂ ਨਹੀਂ, ਕੋਈ ਗਲਤੀ ਨਹੀਂ ਹੋਈ, ਇਹ ਤਾਂ ਬਹੁਤ ਸਿਆਣੀ ਕੁੜੀ ਆ, ਸਾਰਾ ਕੰਮ ਇਹੀ ਸਾਂਭਦੀ ਦੁਕਾਨ ਤੇ।
ਹੂੰ ਹੂੰ।
ਹਾਂਜੀ, ਤੁਸੀਂ ਕਰੋ, ਚਾਹ ਤਾਂ ਬਣਾਓ ਫਿਰ, ਕਿ ਮੈਂ ਜਾਵਾਂ?
ਚਲੋ ਨਹੀਂ, ਬੈਠੋ ਬੇਟਾ, ਚਾय ਬਣਾ ਕੇ ਲਾਈ ਤੇ ਮੈਂ।
ਹਾਂਜੀ ਹਾਂਜੀ, ਬਣਾਓ।
ਹੂੰ।
ਨਹੀਂ, ਹੁਣ ਕਿਉਂ ਰੋ ਰਹੀ ਹੈ? ਜੇ ਤੇਰੀ ਕੋਈ ਵੀ ਹਰਕਤ ਤੇਰੇ ਘਰਦਿਆਂ ਨੂੰ ਦੱਸ ਦਵਾਂ, ਕੀ ਬੀਤੂਗੀ? ਆਪਣੇ ਘਰ ਦੇ ਹਾਲਾਤ ਦੇਖੇ ਆ?
ਵੀਰੇ, ਮੰਮੀ ਨੂੰ ਕੁਛ ਨਾ ਦੱਸੋ, ਮੰਮੀ ਟੈਨਸ਼ਨ ਲੈਣਗੇ।
ਦੇਖ ਬੱਚੇ, ਜੋ ਤੂੰ ਕੀਤਾ ਨਾ, ਕੋਈ ਵੀ ਹੁੰਦਾ ਨਾ ਤੈਨੂੰ ਕੰਮ ਤੇ ਨਾ ਰੱਖਦਾ, ਪਰ ਮੇਰਾ ਦਿਲ ਨਾ ਬੜਾ ਹੀ ਕਮਜ਼ੋਰ ਹੈ। ਚੱਲ ਤੂੰ ਰੋ ਨਾ, ਤੂੰ ਦੁਕਾਨ ਤੇ ਆ, ਪਰ ਮੈਨੂੰ ਵਾਅਦਾ ਕਰ, ਅੱਜ ਤੋਂ ਬਾਅਦ ਕਦੇ ਵੀ ਮੈਨੂੰ ਕੰਪਲੇਂਟ ਦਾ ਮੌਕਾ ਨਹੀਂ ਦੇਂਗੀ।
ਵੀਰੇ, ਮੈਂ ਵਾਅਦਾ ਕਰਦੀ ਹਾਂ, ਅੱਜ ਤੋਂ ਬਾਅਦ ਕੁਛ ਨਹੀਂ ਕਰਾਂਗੀ।
ਪੂਰਾ ਇਮਾਨਦਾਰੀ ਨਾਲ ਕੰਮ ਕਰੇਂਗੀ?
ਹਾਂਜੀ ਵੀਰੇ।
ਚੱਲ ਚੁੱਪ ਕਰ ਜਾ, ਜੇ ਮੰਮੀ ਨੇ ਤੈਨੂੰ ਰੋਂਦੇ ਦੇਖ ਲਿਆ ਨਾ ਤੇ ਉਹਨਾਂ ਦਾ ਵੀ ਕੰਟਰੋਲ ਨਹੀਂ ਹੋਣਾ। ਠੀਕ ਹੈ, ਆਪਾਂ ਕਹਿ ਦਾਂਗੇ ਮਜ਼ਾਕ ਕੀਤਾ ਸੀਗਾ। ਤੂੰ ਕੱਲ੍ਹ ਤੋਂ ਕੰਮ ਤੇ ਆ ਤੇ ਆਪਣਾ ਖੁਸ਼ੀ-ਖੁਸ਼ੀ ਕੰਮ ਕਰ, ਠੀਕ ਹੈ?
ਠੀਕ ਹੈ।
ਹੈਂ, ਚੱਲ ਹੱਸ ਕੇ ਦਿਖਾ। ਹਾਂ, ਚੋਰੀ ਨਹੀਂ ਕਰਨੀ ਤੇ ਕਿਸੇ ਪਾਰਲਰ ਵਾਲੀ ਨਾਲ ਸੈਟਿੰਗ ਵੀ ਨਹੀਂ ਕਰਨੀ, ਠੀਕ ਹੈ?
ਠੀਕ ਹੈ ਵੀਰੇ। ਹਾਂਜੀ ਵੀਰੇ।
ਚੱਲ ਕੋਈ ਨਾ, ਇਹ ਗੱਲ ਆਪਣੇ ਦੋਨਾਂ 'ਚ ਰਹੂਗੀ, ਨਾ ਬਾਬੇ ਵੀਰੇ ਨੂੰ ਪਤਾ ਲੱਗਣੀ ਚਾਹੀਦੀ ਆ ਤੇ ਨਾ ਹੀ ਸਿਮਰਨ ਨੂੰ, ਠੀਕ ਹੈ?
ਠੀਕ ਹੈ ਵੀਰੇ।
ਚੱਲ ਹੁਣ ਚਾਹ ਪਿਲਾਏਂਗੀ ਕਿ ਨਹੀਂ? ਤੇ ਜਾ ਫਿਰ ਮੰਮੀ ਦੀ ਹੈਲਪ ਕਰਾ।
ਹਾਂਜੀ ਵੀਰੇ।
ਹਾਲਾਤਾਂ ਦਾ ਮਾਰਿਆ ਬੰਦਾ ਹਨਾ, ਕਿਸੇ ਦੀਆਂ ਵੀ ਗੱਲਾਂ 'ਚ ਆ ਕੇ, ਕਿਸੇ ਦੀ ਵੀ ਚੁੱਕ 'ਚ ਆ ਕੇ ਕੁਝ ਵੀ ਕਰ ਲੈਂਦਾ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਸੀ ਕਿ ਹੁਣ ਚਾਹੇ ਉਹ ਕੁੜੀ ਨਾ ਚਾਹੇ ਛੋਟੀ ਮੋਟੀ ਕੋਈ ਵੀ ਗਲਤੀ ਕਰੇ ਹਨਾ, ਪਰ ਤੁਸੀਂ ਉਹਨੂੰ ਕੰਮ ਤੋਂ ਨਾ ਕੱਢਿਓ।
ਹੁਣੇ ਤਾਂ ਤੂੰ ਕਹਿ ਰਹੀ ਸੀ ਕਿ ਤੁਸੀਂ ਕਿਉਂ ਰੱਖਿਆ, ਹੁਣ ਤੂੰ ਕਹਿ ਰਹੀ ਆ ਉਹਨੂੰ ਕੱਢਿਓ ਨਾ।
ਕਿਉਂਕਿ ਮੈਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਕੀ ਸਿਚੁਏਸ਼ਨ ਸੀ, ਕੀ ਗੱਲ ਸੀ। ਤੁਸੀਂ ਆਪਣੇ ਅੰਦਰ ਇੰਨਾ ਕੁਛ ਦੱਬੀ ਬੈਠੇ ਹੋ, ਤੁਸੀਂ ਮੈਨੂੰ ਇੱਕ ਵਾਰ ਵੀ ਦੱਸਿਆ ਨਹੀਂ ਕਿ ਆਹ ਚੀਜ਼ਾਂ ਇੱਦਾਂ ਨੇ। ਹੁਣ ਮੈਨੂੰ ਸੱਚ ਪਤਾ ਲੱਗ ਰਿਹਾ, ਮੈਨੂੰ ਐਂ ਲੱਗ ਰਿਹਾ ਕਿ ਯਾਰ ਉਹ ਬੱਚੀ ਨਾਲ ਗਲਤ ਨਾ ਹੋਵੇ।
ਕੋਈ ਨਾ, ਤੈਨੂੰ ਲੱਗ ਗਿਆ ਨਾ ਪਤਾ ਕਿ ਜੇ ਮੈਂ ਜੋ ਵੀ ਕਰਦਾ ਕਾਫੀ ਕੁਝ ਸੋਚ ਕੇ ਕਰਦਾ।
ਉਹ ਤਾਂ ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਕਦੇ ਵੀ ਕੁਛ ਵੀ ਗਲਤ ਨਹੀਂ ਕਰੋਗੇ ਜ਼ਿੰਦਗੀ ਦੇ ਵਿੱਚ, ਨਾ ਕਿਸੇ ਲਈ ਨਾ ਆਪਣੇ ਲਈ।
ਚੱਲ ਹੁਣ ਬਾਹਲੀਆਂ ਗੱਲਾਂ ਨਾ ਮਾਰ, ਚਾਹ ਠੰਡੀ ਹੋ ਰਹੀ ਆ, ਚਾਹ ਚੱਕ ਲੈ। ਨਾਲੇ ਅਗਲੀ ਵਾਰ ਦੁਕਾਨ ਤੇ ਜਾਣਾ ਹੋਵੇ ਨਾ, ਮੈਨੂੰ ਪੁੱਛ ਕੇ ਜਾਇਆ ਕਰ।
ਠੀਕ ਹੈ।
ਕਮਲੇ ਨੇ ਕਈ ਵਾਰੀ ਮਗਰ ਪੈ ਜਾਂਦੇ ਆ।
ਕੋਈ ਨਹੀਂ, ਅਗਲੀ ਵਾਰੀ ਪੁੱਛ ਕੇ ਜਾਊਂਗੀ।
ਬਿਸਕੁਟ ਵੀ ਲੈ ਲਾ, ਦੇਖੀ ਤਾਂ ਜਾਨੀ ਆ, ਚੱਕਦੀ ਨਹੀਂ ਬਈ।
ਤੁਹਾਨੂੰ ਪਤਾ ਸੀ ਮੈਂ ਖਾਣਾ ਹੈ।
ਹਾਂ।
ਤੁਸੀਂ ਵੀ ਲੈ ਲਓ।
ਨਾ ਰਹਿਣ ਦੇ, ਮੈਨੂੰ ਪਸੰਦ ਨਹੀਂ ਹੈਗੇ।
ਪਰ ਐਦਾਂ ਖਾਈਦਾ ਹੁੰਦਾ, ਐਦਾਂ ਪੰਜਾਬੀ ਐਂ ਹੀ ਖਾਂਦੇ।
ਹਾਂ ਠੀਕ ਹੈ, ਠੀਕ ਹੈ।